ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਮੀਟ ਆ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ। ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ ਕਿੱਦਾਂ ਹੈਗਾ।
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਤੁਹਾਡੇ ਕੋਲ ਆਪਣੀ ਜਨਾਨੀ ਆ। ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਕਿ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਕਿ ਮੈਂ ਹੋਟਲਾਂ 'ਚ ਠਹਿਰਦਾ ਵਾਂ। ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੇ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ। ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਬਾਈ ਇਹ ਤੇ ਆਪ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ।
ਪੁੱਛੋ, ਇਹ ਮੇਰੀ ਬੇਨਤੀ ਸੁਣਿਓ,
ਕੋਥਣਾ ਰੋਡ ਤੋਂ, ਕੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ। ਇੱਕ ਮਿੰਟ ਠਹਿਰੋ ਜਰਾ।
ਹਾਂਜੀ।
ਮੇਰਾ ਪਰਸ ਚੱਕ ਕੇ ਲੈ ਗਿਆ, ਉਹਦੇ ਵਿੱਚ ਮੇਰਾ ਲਾਇਸੈਂਸ ਹੈ।
ਤੁਹਾਡਾ ਕੀ ਨਾਮ ਹੈ ਜੀ?
ਆਪਣਾ ਕੀ ਤੇਰਾ ਨਾਮ?
ਤੁਹਾਡਾ ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਦੱਸ।
ਕਿਹੜੇ ਦਲ ਤੋਂ ਆ?
ਸੁਰਿੰਦਰ ਸਿੰਘ।
ਤੁੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਅ, ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ। ਤੇ ਫੁਆੜੀ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਜਾਣ ਦੀ ਜ਼ਿਆਦਾ।
ਅੱਛਾ।
ਹਾਂਜੀ।
ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ?
ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ। ਬਾਬੇ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਨਹੀਂ ਜੀ, ਮੇਰਾ ਉਹ ਪੇਜ ਕਬਜ਼ਾ ਜੀ।
ਹਾਂਜੀ।
ਮੇਰਾ ਪੇਜ ਕਬਜ਼ਾ, ਪਿਸਤੌਲ ਬਿਲਕੁਲ ਨਹੀਂ ਹੈ। ਇੱਕ ਮਿੰਟ ਠਹਿਰੋ ਜਰਾ, ਇੱਕ ਮਿੰਟ ਦਿਖਾ ਦਿਆਂ।
ਦਿਖਾ ਦਿੰਦੇ, ਤੂੰ ਜ਼ਿਆਦਾ ਨਾ ਤੈਨੂੰ ਦਿਖਾ ਦਿੰਦੇ ਉਹਨੂੰ।
ਮੈਂ ਦਿਖਾ ਦਿਆਂ ਇੱਕ ਮਿੰਟ।
ਬਾਬੇ, ਤੁਸੀਂ ਇਦਾਂ ਨਾ ਕਰੋ, ਧੱਕਾ ਨਾ ਕਰੋ ਨਾ। ਤੁਸੀਂ ਧੱਕਾ ਕਰਦੇ ਆ।
ਮੈਂ ਦਿਖਾ ਦਿਆਂ ਇੱਕ ਮਿੰਟ।
ਛੱਡ ਦਿਓ, ਤੁਸੀਂ ਉਹਨੂੰ ਛੱਡ ਦਿਓ।
ਨਹੀਂ ਨਹੀਂ, ਆਹ ਦੇਖੋ ਪੇਜ ਕਬਜ਼ਾ, ਪਿਸਤੌਲ ਨਹੀਂ ਹੈ।
ਤੁਹਾਡੇ ਕੋਲ
ਦਿਖਾ ਦੇ ਮੈਨੂੰ।
ਕੱਢ ਕੇ ਦਿਖਾ ਦਿਓ।
ਕੱਢ ਕੇ ਦਿਖਾਓ ਭਾਈ,
ਕੱਢ ਕੇ
ਮੈਨੂੰ ਪਤਾ ਪੇਜ ਕਬਜ਼ਾ ਉਹ।
ਦਿਖਾਓ।
ਹਾਂ, ਪੇਜ ਕਬਜ਼ਾ।
ਮੈਨੂੰ ਪਤਾ ਆ ਪੇਜ ਕਬਜ਼ਾ, ਇੱਥੋਂ ਦਿਸਦਾ ਪਿਆ ਇੱਥੋਂ ਮੋਰੇ।
ਪੇਜ ਕਬਜ਼ਾ ਇਹ।
ਉਹ ਪਤਾ ਆ ਤੇ ਦੱਸਾਂ।
ਹਾਂ, ਆਹ ਪੇਜ ਕਬਜ਼ਾ ਜੀ, ਆਹ ਕੱਢ ਕੇ ਦਿਖਾ ਲਓ।
ਇਹ ਪਿਸਟਲ ਇਹ ਪਿਸਟਲ ਦੇ ਕਵਰ ਚ ਕਾਹਦੇ ਪਾਇਆ ਜੀ ਤੁਸੀਂ?
ਇਹਦੇ ਵਿੱਚ ਮੈਨੂੰ ਮਿਲਿਆ ਇੱਦਾਂ ਹੀ।
ਨਹੀਂ, ਪਿਸਟਲ ਦੇ ਕਵਰ ਚ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਏਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਈ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ ਨਾ ਇਹ ਪਿਸਤੌਲ ਹੈ।
ਇੱਕ ਤੁਸੀਂ ਆ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ।
ਤਰਨਾ ਦਲ ਦਾ ਕੌਣ ਆ?
ਬਾਬਿਆਂ ਨਾਲ ਗੱਲ ਕਰਾਓ।
ਉਹ ਕੌਣ ਆ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ ਦਾ ਜਿਹੜਾ ਤੁਸੀਂ ਉੱਪਰ ਲਿਖਾਇਆ ਉਹਦੇ ਜਿਹੜਾ ਤੁਸੀਂ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ, ਉਹਦੇ- ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਮੇਰੇ ਮੇਰਾ ਲਾਇਸੈਂਸ ਉਹਦੇ ਵਿੱਚ ਆ।
ਇੱਥੋਂ ਮੇਰਾ ਇਹ ਚੱਕ ਕੇ ਲੈ ਗਿਆ ਇਹ ਪਰਸ।
ਕੌਣ ਚੱਕ ਕੇ ਲੈ ਗਿਆ?
ਇਹ ਬੰਦੇ।
ਕਿਹੜੇ ਬੰਦੇ ਲੈ ਗਏ?
ਇਹ ਬੰਦੇ।
ਤੇ ਤੁਸੀਂ ਇੱਥੇ ਇੱਥੇ ਗੱਡੀ ਰੋਕੀ?
ਇਹਨਾਂ ਨੇ ਮੇਰੀਆਂ ਸੱਟਾਂ ਮਾਰੀਆਂ ਇੱਥੇ, ਮੈਨੂੰ ਗੱਲ ਕਰਨ।
ਉਹ ਸ਼ਰਾਬ ਪੀਤੀ।
ਇੱਕ ਮਿੰਟ, ਇੱਕ ਮਿੰਟ, ਮੈਂ ਬੀਅਰ ਇੱਕ ਪੀਤੀ ਹੈ, ਮੈਂ ਮੰਨਦਾ।
ਤੁਸੀਂ ਸ਼ਰਾਬ ਵੀ ਕੋਈ ਪੀਤੀ? ਕਹਿੰਦੇ ਸ਼ਰਾਬ ਦਾ ਸੇਵਨ ਬੀਅਰ ਪੀਤੀ ਆ?
ਮੈਂ ਗਲਤੀ ਮੰਨ- ਮੈਂ ਗਲਤੀ ਮੰਨਦਾ।
ਬਾਬਾ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਕਿੰਨੀ ਕੁ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ।
ਤੇ ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ।
ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ- ਮੈਂ- ਮੈਂ ਇਸ ਗਲਤੀ ਮੰਨ- ਇਸ ਗੱਲ ਦੀ ਗਲਤੀ ਮੰਨਦਾ ਮੈਂ। ਮੇਰਾ ਇਹ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਠੀਕ ਹੈ ਜੀ ਬਾਬਾ, ਆਪਣੇ ਕੀ ਉਹਨਾਂ ਦਾ-
ਤੁਸੀਂ ਉਹਨਾਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲ ਕਿ ਨਹੀਂ?
ਮੇਰਾ ਲਾਇਸੈਂਸ ਤੇ ਮੈਂ ਗੱਲ
ਨਹੀਂ, ਲਾਇਸੈਂਸ ਤੇ ਨਹੀਂ, ਤੁਹਾਨੂੰ ਮੋਬਾਈਲ ਤਾਂ ਤੁਹਾਡੇ ਕੋਲ ਹੀ ਹੈ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਵੀ ਚੱਕ ਚੱਕ ਕੇ ਲੈ ਗਏ ਇੱਥੋਂ।
ਨਹੀਂ, ਮੋਬਾਈਲ ਤੁਹਾਡਾ
ਇੱਥੋਂ ਚੱਕ ਕੇ ਲੈ ਗਏ ਉਹ ਵੀ ਗੱਡੀ 'ਚ।
ਨਹੀਂ, ਹੁਣ ਸਾਰਾ ਕੁਝ ਚੱਕ ਹੋ ਗਿਆ ਜੀ।
ਹਾਂ, ਇਹ ਦੇਖ ਲਓ, ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ।
ਆਪਣੀ ਜੇਬ 'ਚ ਦੇਖੋ।
ਆਹ ਦੇਖ ਲਓ ਮੇਰੀ ਜੇਬ।
ਕੁੜੀ ਵਾਲੇ ਬੰਦੇ ਨਾਲ ਗੱਲ ਕਰਾ, ਮੁੱਖ ਸੇਵਾਦਾਰ ਜਿਹੜਾ ਹੈਗਾ, ਕਰਾਓ ਗੱਲ। ਤੁਹਾਡਾ ਜੀ?
ਮੇਰਾ ਸੁਨੀਤਾ।
ਕਿਹੜੀ ਜਗ੍ਹਾ ਤੋਂ ਆਏ ਆ ਸੁੰਦਾ ਜੀ?
ਇਹ ਇੱਥੇ ਫਗਵਾੜੇ ਤੋਂ।
ਫਗਵਾੜੇ ਤੋਂ। ਤੁਹਾਨੂੰ ਜਿਹੜੇ ਗੱਡੀ 'ਚ ਬੈਠ ਬੈਠੇ ਸਰਦਾਰ ਜੀ ਕਿੱਥੋਂ ਲੈ ਕੇ ਆਏ ਆ?
ਇਹ ਬਸਰਾ ਪਹਿਲਾਂ ਤੋਂ ਮੈਨੂੰ ਚੱਕੇ ਸੀ, ਕਿਸੇ ਨੇ ਭੇਜੇ ਸੀਗੇ ਮੈਨੂੰ।
ਕਿਹਨੇ ਭੇਜਿਆ ਤੁਹਾਨੂੰ?
ਉਹ ਕੁੜੀ ਸੀਗੀ ਕੋਈ, ਜਾਣਦੇ ਸੀ, ਜਾਣ ਪਹਿਚਾਨ, ਮੰਨੂ ਮੰਨੂ ਨਾ ਉਹਨੂੰ।
ਹਾਂ ਹਾਂ।
ਹਾਂਜੀ, ਉਹਨਾਂ ਨੇ ਭੇਜੇ ਸੀ।
ਕਿੱਥੇ ਲੈ ਕੇ ਜਾਣੇ ਸੀ ਨਾ ਤੁਹਾਨੂੰ?
ਪਤਾ ਨਹੀਂ ਮੈਨੂੰ।
ਜਾਣ ਪਛਾਣ ਦਾ ਉਹਨੂੰ ਫੋਨ ਕਰ ਲਾ। ਨਹੀਂ, ਤੁਹਾਨੂੰ ਇਹ ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ ਜਾਣਦੇ।
ਫਿਰ ਤੁਸੀਂ ਇਹਨਾਂ ਦੀ ਗੱਡੀ 'ਚ ਕਿੱਦਾਂ ਬੈਠੇ ਆ?
ਉਹ ਕਿਸੇ ਨੇ ਭੇਜੇ ਸੀਗੇ ਭਾਈ।
ਕਾਹਦੇ ਭੇਜਿਆ ਸੀ ਤੁਹਾਨੂੰ?
ਮਜਬੂਰੀ ਨਾਲ, ਮੈਂ ਕੀ ਕਰਾਂ, ਮਜਬੂਰੀ।
ਕਿ ਪੈਸੇ ਕਰਕੇ?
ਹਾਂਜੀ।
ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਲਏ ਸੀ, ਮੇਰੇ ਨਾਲ ਕੋਈ ਡੀਲ।
ਇੱਧਰ ਦੇਖੋ ਜੀ, ਇੱਧਰ ਦੇਖੋ, ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਭੇ- ਲਏ ਸੀਗੇ, ਉਹਨਾਂ ਨੇ ਭੇਜੇ।
ਉਹ ਕੌਣ ਹੈ ਜਿਹਨੇ ਤੁਹਾਨੂੰ ਭੇਜਿਆ?
ਉਹ ਕੋਈ ਕੁੜੀ, ਇਹਨਾਂ ਨੂੰ ਜਾਣ ਪਹਿਚਾਨ ਆ ਕੋਈ
ਉਹ ਉਹ ਤੁਹਾਨੂੰ ਜਾਣਦੀ ਉਹ?
ਨਹੀਂ ਮੈਂ-
ਇੱਧਰ ਦੇਖੋ, ਉਹ ਤੁਹਾਨੂੰ ਜਾਣਦੀ ਜਿਹਨੇ ਤੁਹਾਨੂੰ ਭੇਜਿਆ?
ਹਾਂਜੀ ਹਾਂਜੀ।
ਉਹਦਾ ਕੀ ਨਾਮ ਆ?
ਉਹਨਾਂ ਦਾ ਮੰਨੂ।
ਮਨੂ ਆ। ਤੇ ਕਿਹੜੀ ਜਗ੍ਹਾ ਤੁਹਾਨੂੰ ਲੈ ਕੇ ਜਾਣਾ ਸੀ ਇਹਨਾਂ?
ਪਤਾ ਪਤਾ ਨਹੀਂ ਭਾਈ ਮੈਨੂੰ।
ਹੈ, ਕਿਹੜੀ ਜਗ੍ਹਾ ਲੈ ਕੇ ਜਾਣਾ ਸੀ ਤੁਹਾਨੂੰ?
ਪਤਾ ਨਹੀਂ।
ਦੇਖੋ, ਤੁਸੀਂ ਗੱਡੀ 'ਚ ਬਹਿ ਕੇ ਇੱਕ ਆਏ ਅਣਜਾਣ ਬੰਦੇ ਨਾਲ ਬਹਿ ਕੇ ਆਏ ਆ, ਤੁਸੀਂ ਕਿੱਦਾਂ ਗੱਡੀ 'ਚ ਬਹਿ ਕੇ ਆ ਗਏ ਆ?
ਉਹਨੇ ਇੱਥੇ ਚੱਕੇ ਸੀਗੇ ਤੇ ਇੱਥੇ ਆ ਕੇ ਰੋਕ ਗਏ, ਕਹਿੰਦੇ ਮੈਂ ਇੱਕ ਬੀ ਬੀਅਰ, ਹਾਂਜੀ।
ਨਹੀਂ, ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਹੈ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ?
ਹਾਂਜੀ।
ਨਹੀਂ, ਤੁਸੀਂ ਗੱਡੀ 'ਚ ਜਦੋਂ ਬੀਅਰ ਪੀਤੀ ਉਹਨਾਂ ਨੇ?
ਹਾਂਜੀ, ਬੀਅਰ।
ਉਹਨੇ ਚਿਕਨ ਵਗੈਰਾ ਵੀ ਖਾਧਾ?
ਚਿਕਨ ਨਹੀਂ ਖਾਦੇ, ਚਿਕਨ ਮੈਂ ਖਾਧੀ ਸੀ।
ਚਿਕਨ ਤੁਸੀਂ ਖਾਧਾ?
ਹਾਂਜੀ।
ਠੀਕ ਆ, ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਯਾਰ, ਇਹ 'ਚ ਵੀ ਆਪਾਂ ਦੋਸ਼ੀ ਆ।
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾਰੀ ਮਰਿਆਦਾ। ਉਹ ਮੁੰਡੇ ਨੇ ਉਧਰ ਬੇਅਦਬੀ ਕੀਤੀ ਆ, ਬਾਣਾ ਲਾਤਾ ਨਿਹੰਗ ਸਿੰਘਾਂ ਨੇ ਉਹਦਾ। ਠੀਕ ਆ, ਇਹ ਬਾਣੇ ਦੇ ਕਰਕੇ ਆਏ ਆ ਆਪਾਂ ਸਾਰੇ। ਉਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਮੈਂ ਲਾਤਾ ਬਣਾ, ਹੁਣ ਮੈਨੂੰ ਜਾਣ ਦੇ।
ਭਾਈ, ਇਹਨੇ ਗਾਂਹ ਜਾ ਕੇ ਫੇਰ ਪਾ ਲੈਣਾ।
ਨਹੀਂ ਬੋਲਦਾ ਯਾਰ।
ਬਾਹਰ।
ਉਹ ਡੋਰੀ ਵੀ ਫੜੋ ਯਾਰ।
ਛੱਡ ਦੇ, ਛੱਡ ਦੇ।
ਉਹ ਵੀ ਫੜੋ।
ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ ਇਹਦੇ ਪਿੰਡ ਚੋਂ। ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ। ਤੇ ਇਹ ਪ੍ਰੈਸ 'ਚ ਪਾ- ਲਾਣੀ ਹੈ ਰਿਪੋਰਟ, ਠੀਕ ਹੈ ਜੀ? ਹਾਂ।
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਬੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਤਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਥੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਤੁਹਾਡੇ ਇਹ ਗਲਤ ਹੈ ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਹੁਣ ਇਹਨੂੰ ਕੀ ਸਹੀ- ਕੀ ਸਹੀ ਇਹਨੂੰ ਕੀ ਅਯਾਸ਼ੀ ਆ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਇੰਗਲੈਂਡ 'ਚ ਤੁਸੀਂ ਮਾਰੇ?
ਭਾਜੀ, ਇਹਨੂੰ ਕਿਹੜੀ ਸਜ਼ਾ?
ਆਹ ਲੰਡਨ ਦੇ ਬੰਦੇ ਆਏ, ਦੱਸੋ ਗੱਲ ਕਰੋ।
South East, South East, Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਦਾ ਨਾਂ ਕਿਹੜੀ road?
Singh Sabha Gurdwara Sahib.
Post code?
ਹਾਂਜੀ।
Post code?
S C ਅਠਾਰਾਂ।
ਹਾਂਜੀ।
S C ਅਠਾਰਾਂ।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦਾ? ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ।
ਯਾਰ, S C ਅਠਾਰਾਂ ਮੇਸਨ ਸੈਲ, ਵੁਲਿਚ।
Post code?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। ਮੈਂ ਐਸ ਸੀ ਅਠਾਰਾਂ ਹਾਂ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ
ਭਾਜੀ, ਇਹਨਾਂ
ਅਜਾ ਮੇਰੀ ਚਾਬੀ ਦਿਓ ਹੁਣ।
ਚਾਬੀ ਦੇ ਦਿੰਦੇ ਆ, ਸਾਹ ਲੈ ਜੇ।
ਪਹਿਲਾਂ ਡੋਰੀ ਦਿਓ।
ਡੋਰੀ ਦੇ ਪਹਿਲਾਂ।
ਆ ਲੈ।